ਬਾਈ ਲੜੋ ਨਾ, ਲੜੋ ਨਾ, ਆਰਾਮ ਨਾਲ ਪੈਟਰੋਲ ਪਵਾ ਲਓ। ਦੋਸਤੋ, ਪੰਪਾਂ ਦੇ ਅੱਗੇ ਜਿਹੜੀਆਂ ਵੱਡੀਆਂ ਲਾਈਨਾਂ ਲੱਗ ਗਈਆਂ, ਕੋਈ ਬੋਤਲਾਂ ਢੋਲੀਆਂ ਦੇ ਵਿੱਚ ਜਿਹੜਾ ਅੱਜੇ ਪੈਟਰੋਲ ਪਵਾ ਰਿਹਾ। ਕਹਿੰਦੇ ਜਿਹੜਾ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਪੈਟਰੋਲ ਮਹਿੰਗਾ ਹੋ ਜੇ, dijal ਮਹਿੰਗਾ ਹੋ ਜੇ, ਜਾਂ ਹੋ ਸਕਦਾ ਵੀ ਮਿਲੇ ਨਾ। ਆਹ ਦੇਖੋ, ਵੱਡੀਆਂ ਵੱਡੀਆਂ ਜਿਹੜੀਆਂ ਪੰਪਾਂ ਤੇ ਜਿਹੜੀਆਂ ਲਾਈਨਾਂ ਲੱਗੀਆਂ ਲੋਕਾਂ ਦੀਆਂ। ਕੇਂਦਰ ਸਰਕਾਰ ਨੇ ਜਿਹੜੇ ਟਰੱਕਾਂ ਵਾਲਿਆਂ ਦੇ ਖਿਲਾਫ ਜਿਹੜੇ ਕਾਨੂੰਨ ਕੱਢੇ ਨੇ ਤੇ ਉਹਨਾਂ ਕਰਕੇ ਜਿਹੜਾ ਉਹਨਾਂ ਨੇ ਹੜਤਾਲ ਤੇ ਬੈਠ ਗਏ ਉਹ, ਤੇ ਪੰਪਾਂ ਤੇ ਤੇਲ ਮਿਲਣਾ ਜਿਹੜਾ ਕਾਫੀ ਮੁਸ਼ਕਲ ਹੋ ਗਿਆ। ਮੇਰੇ ਪਿੰਡ ਦਾ pump ਹੈ ਜਿਹੜਾ, ਇਹ ਮਾਨਸਾ ਜ਼ਿਲ੍ਹੇ ਦਾ pump ਹੈ, ਤੇ ਉੱਥੇ ਜਿਹੜੀਆਂ ਕਾਫੀ ਲਾਈਨਾਂ ਲੱਗੀਆਂ ਹੋਈਆਂ ਨੇ ਤੋਂ ਲੋਕ ਜਿਹੜੇ ਲੜੀ ਜਾਂਦੇ ਆ, ਕਿਉਂਕਿ ਕੋਈ ਪਹਿਲਾਂ ਪਵਾਉਣਾ ਚਾਹੁੰਦਾ ਹੈ ਨਾ, ਕੋਈ ਕਾਫੀ ਟਾਈਮ ਦਾ ਖੜਿਆ ਤੇ ਕੋਈ ਕਿੰਨੇ ਟਾਈਮ ਦਾ ਖੜਿਆ ਹੈਗਾ, ਤਾਂ ਕਰਕੇ ਜਿਹੜੀ ਲੜਾਈ ਵੀ ਹੋ ਜਾਂਦੀ ਹੈ ਥੋੜ੍ਹੀ ਬਹੁਤੀ। ਬਾਕੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾਂਦਾ, ਲੋਕ ਘਰੋਂ ਆਈ ਜਾਂਦੇ ਨੇ, ਜੋ ਵੀ ਕੋਈ ਬੋਤਲ ਲੈ ਆਉਂਦਾ ਹੈ ਨਾ, ਤੇ ਕੋਈ ਆਪਾਂ ਕਹਿ ਦਈਏ ਗੇਲਨ ਵਗੈਰਾ, ਤੇ ਕਾਫੀ ਲੋਕ ਜਿਹੜੇ ਖੜਿਆ, ਤੁਸੀਂ ਮੋਟਰਸਾਈਕਲਾਂ ਤੇ ਦੇਖ ਲਓ। ਕਹਿਣਾ ਵੀ ਇੱਕ ਦੋ ਦਿਨਾਂ 'ਚ ਜਿਹੜੀ ਹੋ ਸਕਦਾ ਤੇਲ ਦੀ ਕਾਫੀ, ਪੈਟਰੋਲ ਦੀ, dijal ਦੀ ਦਿੱਕਤ ਆ ਜੇ, ਤਾਂ ਕਰਕੇ ਲੋਕ ਜਿਹੜਾ ਪਹਿਲੀ ਜਮ੍ਹਾਂ ਕਰੀ ਜਾਂਦੇ ਨੇ। ਤੇ ਇੱਧਰ pump ਤੇ ਜਿਹੜੀ ਕਾਫੀ ਭੀੜ ਲੱਗੀ ਹੋਈ ਹੈ। ਟਰੱਕਾਂ ਵਾਲੇ ਬਾਈਆਂ ਦੇ ਯੂਨੀਅਨਾਂ ਦੇ ਖਿਲਾਫ ਜਿਹੜੇ ਕੇਂਦਰ ਸਰਕਾਰ ਦੇ ਆਏ ਨੇਗੇ ਇਹ ਆਪਾਂ ਕਹਿ ਦਈਏ ਕਾਨੂੰਨ, ਤੇ ਉਹਨਾਂ ਨੇ ਰੋਸ ਵਜੋਂ ਜਿਹੜੀ ਹੜਤਾਲ ਕਰ ਦਿੱਤੀ ਹੈ, ਤੇ ਕਾਫੀ ਜਿਹੜੇ ਪੰਪਾਂ ਤੇ ਤੁਹਾਨੂੰ ਆਮ ਦੇਖਣ ਨੂੰ ਮਿਲੂਗਾ, ਸਾਰੇ ਪਾਸੇ ਜਿਹੜੀਆਂ ਲਾਈਨਾਂ ਲੱਗੀਆਂ। ਹਾਂਜੀ, ਪਤਾ ਨਹੀਂ ਆ ਢੋਲੀ 'ਚ ਪਵਾਉਣਾ ਹੈ।
ਕੀ ਚੱਕਰ ਆ? ਮੈਂ ਲੈਣਾ ਚ ਕਿਉਂ ਲੱਗ ਰਹੇ ਲੋਕ ਹੋਰ।
ਅੱਛਾ, ਤੂੰ ਬਾਈ ਡੱਬਿਆਂ 'ਚ ਮਹਿੰਗਾ ਤਾਂ ਨਹੀਂ ਕਰਿਆ?
ਮੈਂ ਤਾਂ ਡੱਬੇ ਤੇ ਪਾਉਣਾ ਹੈ। ਪਤਾ ਨਹੀਂ ਬਾਈ, ਮੈਨੂੰ ਤਾਂ ਹੁਣ ਆਇਆ ਹੀ ਹੋਇਆ।
ਅੱਛਾ। ਤੇ ਦੇਖੋ ਦੋਸਤੋ, ਕਿਵੇਂ ਹੈ ਨਾ ਲੋਕ ਬੋਤਲਾਂ ਲੈ ਕੇ, ਆਪਣੀਆਂ ਢੋਲੀਆਂ ਲੈ ਕੇ ਆ ਰਹੇ ਆ। ਤੇ ਇੱਧਰ ਲਾਈਨਾਂ 'ਚ ਦੇਖ ਲਓ ਤੁਸੀਂ, ਕਾਫੀ ਵੱਡੀ ਲਾਈਨ ਲੱਗ ਗਈ। ਮਾਨਸਾ ਜ਼ਿਲ੍ਹੇ ਦਾ ਜਿਹੜਾ pump, ਇੱਕ ਵਾਰੀ ਫੇਰ ਦੱਸਦਾ, ਕਾਫੀ ਵੱਡੀ ਜਿਹੜੀ ਲਾਈਨ ਲੱਗਦੀ। ਹੋ ਸਕਦਾ ਵੀ ਆਉਣ ਵਾਲੇ ਟਾਈਮ 'ਚ ਥੋੜ੍ਹਾ ਜਿਹਾ ਦਿੱਕਤ ਲੋਕਾਂ ਨੂੰ ਜਿਹੜਾ ਸਾਹਮਣਾ ਕਰਨਾ ਪਵੇ, ਕਿਉਂਕਿ ਜਿਹੜੇ ਕੇਂਦਰ ਸਰਕਾਰ ਨੇ ਕਾਨੂੰਨ ਕੱਢੇ ਨੇ ਤੇ ਕਾਫੀ ਜਿਹੜੇ ਟਰੱਕਾਂ ਵਾਲੇ ਭਾਈਆਂ ਦੇ ਵਿੱਚ ਸਾਰੇ ਆਪਣੇ ਭਾਈ ਨੇ, ਤੇ ਉਹਨਾਂ ਦੇ ਵਿੱਚ ਜਿਹੜਾ ਕਾਫੀ ਰੋਸ ਪਾਇਆ ਜਾ ਰਿਹਾ, ਤੇ ਉਹਨਾਂ ਨੇ ਜਿਹੜੀ ਹੜਤਾਲ ਸ਼ੁਰੂ ਕਰ ਦਿੱਤੀ। ਕਿਤੇ ਵੀ ਜਿਹੜਾ ਕੋਈ ਟਰੱਕ ਚੱਲੂਗਾ ਨਹੀਂ, ਤੇ ਸਾਰੇ ਅਸੀਂ ਯੂਨੀਅਨਾਂ 'ਚ ਖੜ ਗਏ। ਤੇ ਹੋਰ ਆਪਾਂ ਕਹਿ ਦਈਏ ਵੀ ਹੈ ਨਾ, ਲੋਕਾਂ ਨੇ ਮਤਲਬ ਜਿੰਨੇ ਜਿੰਨਾਂ ਲਈ ਵੀ ਟਰੱਕ ਸੀ ਆਪਦੇ ਘਰੇ ਖੜਾ ਲਏ, ਪਰ ਇਹਨਾਂ ਨੇ ਜਿਹੜੀ ਆਪਾਂ ਕਹਿ ਦਈਏ ਵੀ ਜਿਹੜਾ ਸਮਾਨ ਢੋਣਾ ਵੀ ਜੋ ਵੀ ਢੋਣਾ ਸੀ ਉਹ ਬੰਦ ਕਰਤਾ, ਤੇ ਇਸੇ ਕਰਕੇ ਜਿਹੜੀ ਪੰਪਾਂ ਤੇ ਕਾਫੀ ਭੀੜ ਲੱਗ ਗਈ। ਤੇ ਜਿਹੜੇ ਪੈਟਰੋਲ pump ਨੇ, ਤੁਸੀਂ ਕੋਈ ਵੀ ਵੇਖ ਲਓ, ਬੇਸ਼ੱਕ ਕੋਈ ਰਿਲਾਇੰਸ ਦਾ pump ਹੈ ਜਾਂ ਕੋਈ ਇੰਡੀਅਨ ਪੈਟਰੋਲੀਅਮ pump ਹੈ ਜਾਂ ਕੋਈ ਵੀ ਹੈ, ਉਹ 'ਤੇ ਪੈਟਰੋਲ dijal ਦੀ ਜਿਹੜੀ ਖਪਤ ਹੈ, ਮਤਲਬ ਵੀ ਆਪਾਂ ਕਹਿ ਦਈਏ ਵੀ ਆ ਨਹੀਂ ਰਿਹਾ, ਅੱਗੋਂ ਵੀ ਪੈਟਰੋਲ ਨਹੀਂ ਆ ਰਿਹਾ, ਤੇ ਹੋ ਸਕਦਾ ਵੀ ਆਵੇ ਵੀ ਨਾ, ਹੈ ਨਾ ਹਾਲੇ। ਤਾਂ ਕਰਕੇ ਲੋਕ ਵੀ ਜਿੰਨਾ ਕੁ ਪੰਪਾਂ ਦੇ ਵਿੱਚ ਜਿਹੜਾ ਪੈਟਰੋਲ dijal ਹੈਗੇ ਆ, ਤਾਂ ਉਹਦੇ ਕਰਕੇ ਵੀ ਜਿਹੜਾ ਆਪਾਂ ਪਵਾ ਲਈਏ ਨਾ ਪਹਿਲਾਂ ਹੀ। ਤੇ ਆਹ ਦੇਖੋ ਬਾਈ ਜੀ, ਜਿਹੜੀਆਂ ਲੜਾਈਆਂ ਵੀ ਹੋ ਰਹੀਆਂ ਨੇ ਥੋੜ੍ਹੀ ਬਹੁਤੀ ਜਿਹੜੀ ਆਪਾਂ ਕਹਿ ਦਈਏ ਵੀ, ਪਰ ਲੜਨ ਦੀ ਲੋੜ ਨਹੀਂ ਹੈਗੀ, ਹੈ ਨਾ। ਤਾਂ ਕੋਈ ਵੀ ਆਉਂਦੀ ਹੈ ਦਿੱਕਤ, ਆਪਾਂ ਨੂੰ ਇਕੱਠੇ ਹੋ ਕੇ ਜਿਹੜਾ ਸਾਹਮਣਾ ਕਰਨਾ ਪੈਂਦਾ ਹੈਗਾ। ਕੋਈ ਵੀ ਮਾੜੀ ਮੋਟੀ ਆਉਂਦੀ ਹੈ, ਪਰ ਕੁਝ ਕੁ ਲੋਕ ਜਿਹੜੇ ਲਾਈ ਲੱਗ ਇੱਕ ਦੂਜੇ ਦੇ ਕਹਿਣ ਤੇ ਵੀ ਆਈ ਜਾਂਦੇ ਆ, ਹੈ ਨਾ, ਕਿਉਂਕਿ ਸਾਡੇ ਪਿੰਡਾਂ 'ਚ ਹਊਆ ਬਣਾਉਂਦੇ ਨੇ ਮਾੜੀ ਜਿਹੀ ਗੱਲ ਦਾ ਵੀ ਕਈ ਵਾਰੀ, ਹੈ ਨਾ, ਤਾਂ ਲੋਕ ਕਹਿੰਦੇ ਨੇ ਵੀ ਜਿਹੜਾ dijal ਨਹੀਂ ਮਿਲੂਗਾ, ਪੈਟਰੋਲ ਨਹੀਂ ਮਿਲੂਗਾ, ਅੱਜ ਅੱਜ ਪਵਾ ਲਓ, ਅੱਜ ਨਹੀਂ ਮਿਲੂਗਾ, ਤਾਂ ਜਾਂ ਤਾਂ ਕਰਕੇ ਜਿਹੜੇ ਸਾਡੇ ਲੋਕ ਵੀ ਮਤਲਬ ਥੋੜ੍ਹੇ ਉਹਦੇ ਵਿੱਚ ਵੀ ਆ ਜਾਂਦੇ ਆ। ਤੇ ਮਾਨਸਾ ਜ਼ਿਲ੍ਹੇ ਦਾ pump ਹੈ ਤੇ ਇੱਥੇ ਕਾਫੀ ਜਿਹੜੀ ਭੀੜ ਹੈ। ਇਹੀ ਨਹੀਂ, ਸਾਰੇ ਨੇੜੇ ਤੇੜੇ ਸਾਰੇ ਇਲਾਕੇ ਤੁਸੀਂ ਹੋਰ ਵੀ ਜਿਹੜੀਆਂ ਕਾਫੀ ਵੀਡੀਓ ਵੇਖੀਆਂ ਹੋਣਗੀਆਂ। ਇੱਕ ਵਾਰੀ ਫੇਰ ਦੱਸਦਾ ਵੀ ਕੇਂਦਰ ਸਰਕਾਰ ਨੇ ਜਿਹੜੇ ਕਾਨੂੰਨ ਕੱਢੇ ਨੇ, ਟਰੱਕਾਂ ਵਾਲੇ ਭਾਈਆਂ ਦੇ ਹੱਕ ਦੇ ਵਿੱਚ ਨਹੀਂ ਹੈਗੇ, ਡਰਾਈਵਰਾਂ ਦੇ, ਤਾਂ ਕਰਕੇ ਜਿਹੜਾ ਇਹ ਵੱਡਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਉਹਨਾਂ ਨੇ ਅੱਜ ਜਿਹੜੀ ਹੜਤਾਲ ਸ਼ੁਰੂ ਕਰ ਦਿੱਤੀ ਹੈ। ਦੇਖਦੇ ਹਾਂ ਵੀ ਕੇਂਦਰ ਸਰਕਾਰ ਉਹਨਾਂ ਦਾ ਮਸਲਾ ਕਦੋਂ ਹੱਲ ਕਰਦੀ ਹੈ, ਦੁਬਾਰੇ ਉਸ ਤਰ੍ਹਾਂ ਦਾ ਜਿਹੜਾ ਮਾਹੌਲ ਕਦੋਂ ਬਣਦਾ ਹੈ ਨਾ। ਦੋਸਤੋ, ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ।